ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਆਰਕੰਡੀ ਦੇ ਵਿੱਚ ਸੂਟ ਲੈ ਕੇ ਆਏ ਹਾਂ। ਲੀਲਨ ਦੇ ਸੂਟ ਹੋਣਗੇ ਤੇ ਕੋਟੇ ਦੇ ਸੂਟ ਹੋਣਗੇ ਜੀ। ਤਿੰਨ ਤਰ੍ਹਾਂ ਦੀ ਕਲੈਕਸ਼ਨ ਤੁਹਾਨੂੰ ਦਿਖਾਵਾਂਗੇ ਤੇ ਪ੍ਰਾਈਸ ਮੈਂ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ। 9, 9:15 ਦੇ ਵਿੱਚ, 9:15 ਤੇ 9:30 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ ਡੇਲੀ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖਿਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ। ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਆਪਣਾ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਕੇ ਵੀ ਪਰਚੇਜ਼ਿੰਗ ਕਰ ਸਕਦੇ ਹੋ। ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਸ਼ਾਪ ਦੀ ਟਾਈਮਿੰਗ ਹੈਗੀ ਹੈ ਸਵੇਰੇ 10:30 ਤੋਂ ਰਾਤੀ 8 ਵਜੇ ਤੱਕ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ। ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਨੀ ਪੈਣੀ ਹੈ ਜੀ। ਬੜੀ ਪਿਆਰੀ ਕਲੈਕਸ਼ਨ ਹੈ ਜੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਵਾਈਟ ਕਲਰ ਦੇ ਵਿੱਚ ਹੈ ਜੀ, ਬੜਾ ਸੋਹਣਾ। ਤੇ ਆਰਕੰਡੀ ਦੀ ਸ਼ਰਟ ਹੈ, 3 ਮੀਟਰ ਦੀ ਸ਼ਰਟ ਰਹਿਣੀ ਹੈ ਆਰਕੰਡੀ ਦੀ। ਇਹ ਦੇਖੋ, ਬਹੁਤ ਪਿਆਰਾ ਪ੍ਰਿੰਟ, ਹਲਕਾ ਹਲਕਾ ਹੈਂਡ ਵਰਕ ਹੋਇਆ ਸਾਰੀ ਸ਼ਰਟ ਦੇ ਵਿੱਚ। ਬਲੂ ਪ੍ਰਿੰਟਿੰਗ ਦੇ ਨਾਲ ਬਹੁਤ ਸੋਹਣਾ ਹੈਂਡ ਵਰਕ ਹੋਇਆ। ਇਹ ਆ ਜਾਣਾ ਆਪਣਾ ਫਰੰਟ ਪੱਲਾ, ਇਸ ਸਾਈਡ ਤੋਂ ਆਪਣਾ ਫਰੰਟ ਪੱਲਾ ਆ ਜਾਣਾ ਪੂਰਾ, ਸਾਰਾ ਹੈਂਡ ਵਰਕ ਹੋਇਆ। ਇਹ ਬੈਕ ਆ ਗਈ ਸ਼ਰਟ ਦੀ। ਇਹ ਦੇਖੋ ਕਿੰਨੇ ਪਿਆਰੇ ਪ੍ਰਿੰਟ ਦੇ ਵਿੱਚ ਸੇਮ ਇਹ ਬੈਕ ਹੈ। ਇਹ ਸਲੀਵਸ ਦਿੱਤੀਆਂ ਹੋਈਆਂ ਅਲੱਗ ਤੋਂ। ਇਹ ਬਾਜੂ ਆ ਜਾਣੀ ਆ, ਬਾਜੂ ਤੇ ਕੋਈ ਵੀ ਜੋੜ ਨਹੀਂ ਆਉਣਾ ਜੀ, ਅਲੱਗ ਤੋਂ ਦਿੱਤੀਆਂ ਹੋਈਆਂ। 3 ਮੀਟਰ ਦੀ ਸ਼ਰਟ ਹੈ। ਇਹ ਸਲੀਵਸ ਆ ਜਾਣੀਆਂ ਤੇ ਇਹ ਹੈਗੀ ਆਪਣੀ ਸ਼ਰਟ। ਸ਼ਰਟ ਨੂੰ ਲਾਈਨਿੰਗ ਲੱਗਣੀ ਹੈ ਤੇ ਜਿਹੜੀ ਲਾਈਨਿੰਗ ਹੈ ਉਹ ਨਾਲ ਹੀ ਦਿੱਤੀ ਹੋਈ ਹੈ। ਇਹ ਹੈਗੀ ਹੈ ਸ਼ਰਟ ਦੀ ਲਾਈਨਿੰਗ। ਜਿੰਨੇ ਵੀ ਆਰਕੰਡੀ ਦੇ ਮੈਂ ਸੂਟ ਦਿਖਾਉਣੇ ਆ, ਸਭ ਦੇ ਨਾਲ ਸ਼ਰਟ ਨੂੰ ਲਾਈਨਿੰਗ ਲੱਗੂਗੀ ਤੇ ਲਾਈਨਿੰਗ ਨਾਲ ਹੀ ਦਿੱਤੀ ਹੋਈ ਹੈ ਸ਼ਰਟ ਦੀ। ਸ਼ਰਟ ਦੀ ਲਾਈਨਿੰਗ ਹੈ ਤੇ ਇਹ ਹੈਗੀ ਹੈ ਬਾਟਮ। ਬਾਟਮ ਨੂੰ ਕੋਈ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਹੈ। ਦੇਖੋ, ਬਹੁਤ ਗਫ ਹੈ ਜੀ, ਬਹੁਤ ਸੋਹਣੀ ਪਿਓਰ ਕਾਟਨ ਦੇ ਵਿੱਚ ਹੈਗੀ ਹੈ ਬਾਟਮ। ਇਹ ਸ਼ਰਟ ਦੀ ਲਾਈਨਿੰਗ ਸੀਗੀ ਤੇ ਨਾਲ ਹੈਗਾ ਔਰਗੈਂਜ਼ਾ ਦਾ ਦੁਪੱਟਾ। ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ ਔਰਗੈਂਜ਼ਾ ਦਾ। ਇਹ ਦੇਖੋ ਕਿੰਨਾ ਪਿਆਰਾ ਦੁਪੱਟਾ।
ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਹੈਗਾ 3200, 3200 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਇਹ ਲੁੱਕ ਆ ਜਾਣੀ ਜੀ। ਆਰਕੰਡੀ ਦੇ ਵਿੱਚ ਸ਼ਰਟ ਹੈ, ਜਿਹੜੀ ਸ਼ਰਟ ਦੀ ਲਾਈਨਿੰਗ ਵੀ ਨਾਲ ਦਿੱਤੀ ਹੋਈ ਹੈ, ਬਾਟਮ ਨੂੰ ਲਾਈਨਿੰਗ ਨਹੀਂ ਲੱਗਣੀ, ਕਾਟਨ ਦੀ ਬਾਟਮ ਹੈ, ਔਰਗੈਂਜ਼ਾ ਦਾ ਬੜਾ ਪਿਆਰਾ ਦੁਪੱਟਾ। 3200 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਬੜੇ ਪਿਆਰੇ ਕਲਰ ਆਪਸ਼ਨ ਦਿਖਾਵਾਂਗੇ। ਨੈਕਸਟ ਹੈਗਾ ਬੜਾ ਸੋਹਣਾ ਗੋਲਡਨ ਜਿਹਾ ਕਲਰ ਹੈ। ਸਾਰੀਆਂ ਸ਼ਰਟਾਂ ਜਿਹੜੀਆਂ 3 ਮੀਟਰ ਦੀਆਂ ਹੀ ਰਹਿਣਗੀਆਂ। ਇਹ ਦੇਖੋ, ਇਹ ਵੀ ਬੜਾ ਪਿਆਰਾ, ਸਾਰਾ ਵਿੱਚ ਵਰਕ ਵੀ ਹੋਇਆ, ਇਹ ਸਾਰਾ ਮਸ਼ੀਨੀ ਵਰਕ ਹੈ, ਵਿੱਚ ਹੈਂਡ ਵਰਕ ਵੀ ਹੋਇਆ ਤੇ ਮਸ਼ੀਨੀ ਵਰਕ ਵੀ ਹੋਇਆ। ਗੋਲਡਨ ਕਲਰ ਦੇ ਵਿੱਚ ਇਹ ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਵਰਕ ਕੀਤਾ ਹੋਇਆ। ਇਹ ਦੇਖੋ, ਇਸ ਸਾਈਡ ਤੇ ਇਹ ਸਾਰਾ ਵਰਕ ਹੈ ਮਸ਼ੀਨੀ ਹੋਇਆ, ਵਿੱਚ ਸਾਰਾ ਹੈਂਡ ਵਰਕ ਵੀ ਕੀਤਾ ਹੋਇਆ ਨਾਲ। 3 ਮੀਟਰ ਦੀ ਸ਼ਰਟ ਹੈ ਤੇ ਸ਼ਰਟ ਦੀ ਲਾਈਨਿੰਗ ਨਾਲ ਦਿੱਤੀ ਹੋਈ ਹੈ ਜੀ ਸ਼ਰਟ ਦੀ। ਇਹ ਬੈਕ ਆ ਜਾਣੀ ਹੈ ਤੇ ਅਲੱਗ ਤੋਂ ਇਹ ਸਲੀਵਸ ਦਿੱਤੀਆਂ ਹੋਈਆਂ। ਸਲੀਵਸ ਤੇ ਵੀ, ਇਹ ਵਾਲੇ ਸੂਟ ਤੇ ਤਾਂ ਤੁਸੀਂ ਦੇਖ ਸਕਦੇ ਹੋ, ਸਲੀਵਸ ਤੇ ਵੀ ਬੜੀ ਸੋਹਣੀ ਕਿਨਾਰੀ ਦਿੱਤੀ ਹੋਈ ਹੈ ਅੱਗੇ। ਕੋਈ ਲੇਸ ਵਗੈਰਾ ਕੁਝ ਲਗਾਉਣ ਦੀ ਲੋੜ ਨਹੀਂ, ਆਲਰੇਡੀ ਪਹਿਲਾਂ ਹੀ ਬੜੀ ਸੋਹਣੀ ਕਰੋਸ਼ੀਆ ਲੇਸ ਲੱਗੀ ਹੋਈ ਹੈ ਸੂਟ ਦੇ ਨਾਲ। 3-3 ਮੀਟਰ ਦੀਆਂ ਸ਼ਰਟ ਵਿਦ ਲਾਈਨਿੰਗ। ਲਾਈਨਿੰਗ ਬਹੁਤ ਘੱਟ ਸੂਟਾਂ ਨਾਲ ਕਦੇ ਦਿੱਤੀ ਹੁੰਦੀ ਹੈ, ਬੜੀ ਪਿਆਰੀ ਲਾਈਨਿੰਗ ਦਿੱਤੀ ਹੋਈ ਹੈ ਸੂਟਾਂ ਦੇ ਨਾਲ। ਇਹ ਆ ਗਈ ਸ਼ਰਟ ਤੇ ਨਾਲ ਪਿਓਰ ਕਾਟਨ ਦੇ ਵਿੱਚ ਬਾਟਮ ਹੈ ਜੀ, ਬਾਟਮ ਨੂੰ ਲਾਈਨਿੰਗ ਨਹੀਂ ਲੱਗਣੀ ਹੈਗੀ ਤੇ ਨਾਲ ਹੈਗਾ ਔਰਗੈਂਜ਼ਾ ਦਾ ਦੁਪੱਟਾ। ਬਹੁਤ ਹੀ ਪਿਆਰੇ ਸੂਟ ਹੈ ਜਿਨ੍ਹਾਂ ਦਾ ਹੈਵੀ ਨਾਪ ਹੈ, ਜਿਵੇਂ ਮਰਜ਼ੀ ਤੁਸੀਂ ਹੈਵੀ ਨਾਪ ਬਣਾ ਸਕਦੇ ਹੋ। ਬਹੁਤ ਸੋਹਣੀ ਲੁੱਕ ਆਣੀ ਹੈ। 3200 ਪ੍ਰਾਈਸ ਹੈ ਜੀ, 3200 ਪ੍ਰਾਈਸ ਦੇ ਨਾਲ। ਬੜੇ ਪਿਆਰੇ ਪਿਆਰੇ ਕਲਰ ਹੈ ਇਹਨਾਂ ਦੇ ਵਿੱਚ। ਤੇ ਨੈਕਸਟ ਆ ਗਿਆ ਬੜਾ ਸੋਹਣਾ ਗ੍ਰੀਨਿਸ਼ ਫਰੋਜ਼ੀ ਜਿਹਾ ਕਲਰ ਹੈ, ਅਲੱਗ ਜਿਹਾ ਹੀ ਕਲਰ ਹੈ ਜੀ ਜਿਹੜਾ। ਇਹ ਵੀ 3 ਮੀਟਰ ਦੀ ਹੈ ਜੀ। ਸ਼ਰਟਾਂ ਸਾਰੀਆਂ 3 ਮੀਟਰ ਦੀਆਂ ਰਹਿਣਗੀਆਂ। ਲਾਈਨਿੰਗ ਤੁਸੀਂ ਦੇਖ ਹੀ ਰਹੇ ਹੋ, ਫੁੱਲ ਵੈਲ ਦੀ ਲਾਈਨਿੰਗ ਨਾਲ ਸ਼ਰਟ ਦੀ ਦਿੱਤੀ ਹੋਈ ਹੈ। ਹੈਂਡ ਵਰਕ ਤੇ ਮਸ਼ੀਨੀ ਵਰਕ ਦੋਨੋਂ ਹੋਏ। ਬਹੁਤ ਪਿਆਰਾ ਵਰਕ। 3 ਮੀਟਰ ਦੀ ਸ਼ਰਟ ਹੈ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਦੇਖੋ ਕਿੰਨੀ ਪਿਆਰੀ ਆ। ਨਾਲ ਪਿਓਰ ਕਾਟਨ ਦੀ ਬਾਟਮ ਹੈ ਜੀ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਬਾਟਮ ਨੂੰ। ਸ਼ਰਟ ਦੀ ਲਾਈਨਿੰਗ ਆਲਰੇਡੀ ਤੁਹਾਨੂੰ ਨਾਲ ਦਿੱਤੀ ਹੋਈ ਹੈ ਤੇ ਔਰਗੈਂਜ਼ਾ ਦਾ ਦੁਪੱਟਾ। ਦੁਪੱਟੇ ਦਾ ਸੂਟ ਹੈ 3200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਮਹਿੰਦੀ ਜਿਹਾ ਕਲਰ ਹੈ, ਸੇਮ ਦੇ ਵਿੱਚ ਹੀ।
ਕਲਰ ਬੜਾ ਪਿਆਰਾ ਇਹ ਵਾਲੇ ਸੂਟ ਦਾ ਵੀ। ਕਲਰ ਸਾਰੇ ਹੀ ਬੜੇ ਸੋਹਣੇ ਆ। ਆਰਕੰਡੀ ਦੀ ਸ਼ਰਟ ਹੈ, 3 ਮੀਟਰ ਦੀ ਸ਼ਰਟ ਹੈ ਤੇ ਲਾਈਨਿੰਗ ਨਾਲ ਹੈ ਜੀ ਸ਼ਰਟ ਦੀ। ਇਹ ਸਾਰਾ ਹੈਂਡ ਵਰਕ ਤੁਸੀਂ ਦੇਖ ਹੀ ਲਿਆ, ਬਹੁਤ ਪਿਆਰਾ ਹੈਂਡ ਵਰਕ ਹੋਇਆ ਘੇਰੇ ਤੇ, ਦੇਖੋ ਕਿੰਨਾ ਸੋਹਣਾ। ਇਹ ਫਰੰਟ ਆ ਜਾਣਾ ਸ਼ਰਟ ਦਾ, ਬੜਾ ਸੋਹਣਾ ਮਸ਼ੀਨੀ ਵਰਕ ਹੋਇਆ ਨਾਲ ਦੇ ਥ੍ਰੈਡ ਦੇ ਨਾਲ ਹੀ। ਇਹ ਬੈਕ ਆ ਜਾਣੀ ਆ ਤੇ ਇਹ ਸਲੀਵਸ ਆ ਜਾਣੀਆਂ ਅਲੱਗ ਤੋਂ, ਕੋਈ ਜੋੜ ਨਹੀਂ ਆਣਾ ਬਾਜੂ ਦੇ ਵਿੱਚ। ਲਾਈਨਿੰਗ ਸ਼ਰਟ ਦੀ ਨਾਲ ਦਿੱਤੀ ਹੋਈ ਹੈ। 3 ਮੀਟਰ ਦੀ ਸ਼ਰਟ ਤੇ ਨਾਲ ਹੈਗੀ ਆ ਪਿਓਰ ਕਾਟਨ ਦੀ ਬਾਟਮ, ਔਰਗੈਂਜ਼ਾ ਦੁਪੱਟਾ। ਪਿਆਰਾ ਦੁਪੱਟਾ 3200 ਪ੍ਰਾਈਸ ਦੇ ਨਾਲ, 3200 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਦਿਖਾਉਂਦੇ ਹਾਂ, ਬਹੁਤ ਸੋਹਣਾ ਗ੍ਰੇ ਕਲਰ ਦੇ ਵਿੱਚ ਹੈ ਜੀ ਇਹ ਸੂਟ। ਬੜਾ ਸੋਹਣਾ ਜਿਹਾ ਗ੍ਰੇ ਹੈ। ਆਰਕੰਡੀ ਦੀ ਸ਼ਰਟ ਹੈ 3 ਮੀਟਰ ਦੀ, ਲਾਈਨਿੰਗ ਸ਼ਰਟ ਦੀ। ਮੈਂ ਦੁਬਾਰਾ ਫੇਰ ਰਿਪੀਟ, ਹਰੇਕ ਗੱਲ ਵਾਸਤੇ ਰਿਪੀਟ ਕਰਦੀ ਹੁੰਨੀ, ਫੇਰ ਵੀ ਕੋਈ ਡਾਊਟ ਹੁੰਦਾ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸਾਰਾ ਜਿਹੜਾ ਵਿੱਚ ਦਿਖ ਰਿਹਾ ਸਾਰਾ ਹੈਂਡ ਵਰਕ ਵੀ ਹੋਇਆ, ਮਸ਼ੀਨੀ ਵਰਕ ਵੀ ਹੋਇਆ ਵਿੱਚ। ਇਹ ਸਾਰਾ ਮਸ਼ੀਨੀ ਵਰਕ ਹੈ ਜੀ, ਜਿਹੜਾ ਇਹ ਵਾਲਾ ਵਰਕ ਦਿੱਤਾ ਹੋਇਆ, ਦੇਖੋ ਕਿੰਨਾ ਪਿਆਰਾ ਵਰਕ ਹੈ। ਆਰਕੰਡੀ ਦੇ ਵਿੱਚ ਸ਼ਰਟ, ਇਹ ਜਿੰਨਾ ਮਰਜ਼ੀ ਵਾਸ਼ ਕਰ ਲਓਗੇ, ਬੜੀ ਸੋਹਣੀ ਫਿਟਿੰਗ ਆਉਂਦੀ ਹੈ ਜੀ, ਖੜਮਾ ਜਿਹਾ ਰਹਿੰਦਾ ਕੱਪੜਾ। ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। 3 ਮੀਟਰ ਦੀ ਸ਼ਰਟ ਹੈ। ਇਹ ਆ ਗਈ ਆਪਣੀ ਸ਼ਰਟ ਤੇ ਨਾਲ ਪਿਓਰ ਕਾਟਨ ਦੀ ਬਾਟਮ ਹੈ ਤੇ ਨਾਲ ਹੈ ਇਹ ਹੈਗਾ ਦੁਪੱਟਾ, ਦੇਖੋ ਔਰਗੈਂਜ਼ਾ ਦਾ ਦੁਪੱਟਾ। ਇਹ ਲੁੱਕ 3200 ਪ੍ਰਾਈਸ ਦੇ ਨਾਲ, 3200 ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਬੜਾ ਸੋਹਣਾ ਪਿਆਜੀ ਪਿੰਕ ਕਲਰ। ਪਿਆਜੀ ਪਿੰਕ ਜਿਹਾ ਕਲਰ ਹੈ, ਬੜਾ ਸੋਹਣਾ ਅਨੀਅਨ ਪਿੰਕ ਕਲਰ। ਆਰਕੰਡੀ ਦੀ ਸ਼ਰਟ, ਬਹੁਤ ਪਿਆਰਾ ਵਰਕ ਹੋਇਆ ਸ਼ਰਟ ਤੇ। 3 ਮੀਟਰ ਦੀ ਸ਼ਰਟ ਹੈ ਵਿਦ ਲਾਈਨਿੰਗ। ਇਹ ਸਾਰਾ ਸਾਈਡ ਤੇ ਜਿਹੜਾ ਦਿਖ ਰਿਹਾ ਤੁਹਾਨੂੰ ਨਾਲ ਦੇ ਥ੍ਰੈਡ ਦੇ ਨਾਲ, ਇਹ ਸਾਰਾ ਵਰਕ ਕੀਤਾ ਹੋਇਆ, ਬਹੁਤ ਸੋਹਣਾ ਵਰਕ ਹੋਇਆ, ਨਾਲ ਹੈਂਡ ਵਰਕ, ਨਾਲ ਮਸ਼ੀਨੀ ਵਰਕ। ਬਾਜੂ ਤੇ ਵੀ ਬੜੀ ਪਿਆਰੀ ਲੇਸ ਲੱਗੀ ਹੋਈ ਹੈ ਸੂਟਾਂ ਦੇ ਤੇ ਨਾਲ ਪਿਓਰ ਕਾਟਨ ਦੀ ਬਾਟਮ ਹੈ ਤੇ ਔਰਗੈਂਜ਼ਾ ਦਾ ਦੁਪੱਟਾ। ਦੁਪੱਟੇ ਦੀ ਲੁੱਕ, ਪਿਆਰਾ ਸੂਟ ਹੈ, 2.5-2.5 ਮੀਟਰ ਦੇ ਦੁਪੱਟੇ, ਇਹ ਲੁੱਕ ਆ ਜਾਣੀ 3200 ਪ੍ਰਾਈਸ ਦੇ ਨਾਲ, 3200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਬਦਾਮੀ ਜਿਹਾ ਰੰਗ ਹੈ, ਡਿਫਰੈਂਟ ਜਿਹਾ ਕਲਰ, ਸਾਰੇ ਗਰਮੀਆਂ ਦੇ ਰੰਗ ਹੈ ਜੀ, ਬਹੁਤ ਸੋਹਣੇ, ਕਿਉਂਕਿ ਆਰਕੰਡੀ ਕੱਪੜਾ ਹੀ ਗਰਮੀਆਂ ਦਾ। ਦੇਖੋ ਬਹੁਤ ਸੋਹਣਾ ਇਹ ਦੇਖੋ, ਬਹੁਤ ਪਿਆਰਾ ਵਰਕ, ਬੜਾ ਸੋਹਣਾ ਬਦਾਮੀ ਕਲਰ ਦੇ ਵਿੱਚ ਸਾਰਾ ਵਰਕ ਕੀਤਾ ਹੋਇਆ ਸ਼ਰਟ ਤੇ। ਲੁੱਕ ਆ ਜਾਣੀ ਹੈ ਸ਼ਰਟ ਦੀ, ਹੈਂਡ ਵਰਕ ਤੇ ਮਸ਼ੀਨੀ ਦੋਨੋਂ ਹੋਏ। ਸ਼ਰਟ ਦੀ ਲਾਈਨਿੰਗ ਨਾਲ ਦਿੱਤੀ ਹੋਈ ਹੈ, ਨਾਲ ਪਿਓਰ ਕਾਟਨ ਦੀ ਬਾਟਮ ਹੈ ਜੀ ਨਾਲ, ਤੇ ਨਾਲ ਹੈਗਾ ਔਰਗੈਂਜ਼ਾ ਦਾ ਦੁਪੱਟਾ। ਬਹੁਤ ਪਿਆਰੀ ਲੁੱਕ ਦੇ ਸੂਟ 3200 ਪ੍ਰਾਈਸ ਦੇ ਨਾਲ, 3200 ਪ੍ਰਾਈਸ ਦੇ ਨਾਲ ਇਹ ਸੂਟ। ਤਾਂ ਮੈਂ ਤੁਹਾਨੂੰ ਆਰਕੰਡੀ ਦੇ ਵਿੱਚ ਸੂਟ ਦਿਖਾਇਆ ਜੀ। ਆਰਕੰਡੀ ਦੀ ਸ਼ਰਟ ਹੈ, ਲਾਈਨਿੰਗ ਨਾਲ ਦਿੱਤੀ ਹੋਈ ਹੈ, ਕਾਟਨ ਦੀ ਬਾਟਮ, ਔਰਗੈਂਜ਼ਾ ਦਾ ਦੁਪੱਟਾ, 3200 ਪ੍ਰਾਈਸ ਦੇ ਨਾਲ, 3200 ਪ੍ਰਾਈਸ ਦੇ ਨਾਲ। ਨੈਕਸਟ ਦਿਖਾਉਂਦੇ ਹਾਂ ਸੂਟ ਤੁਹਾਨੂੰ, ਬੜਾ ਪਿਆਰਾ ਲੀਲਨ ਦੇ ਵਿੱਚ ਸੂਟ ਹੈ ਜੀ। ਇਹ ਲਾਈਟ ਗ੍ਰੇ ਕਲਰ ਦੇ ਵਿੱਚ ਹੈ, ਲੀਲਨ ਦੀ ਸ਼ਰਟ ਹੈ। ਲੀਲਨ ਦੀ ਸ਼ਰਟ, ਬਹੁਤ ਪਿਆਰੀ ਬੂਟੀ, ਨੈਕ ਤੇ ਬੜੀ ਪਿਆਰੀ ਲੇਸਿਸ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਆ ਗਿਆ ਘੇਰਾ। ਬੜਾ ਸੋਹਣਾ ਲਾਈਟ ਗ੍ਰੇ ਕਲਰ ਦੇ ਵਿੱਚ ਤੇ ਨਾਲ ਲਾਈਟ ਗ੍ਰੇ ਕਲਰ ਦੀ ਉਹ ਬਾਟਮ ਹੈ ਜੀ, ਬੇਸ ਕਲਰ ਦੀ, ਪਿਓਰ ਕਾਟਨ ਦੀ। ਇਹਦੇ ਵੀ ਸ਼ਰਟ ਨੂੰ ਲਾਈਨਿੰਗ ਲੱਗੂਗੀ, ਬਾਟਮ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ। ਤੇ ਨਾਲ ਹੈਗਾ ਬੜਾ ਪਿਆਰਾ ਲੇਸ ਦੀ ਡਿਜ਼ਾਈਨਿੰਗ ਦੇ ਨਾਲ ਦੁਪੱਟਾ। ਇਹ ਦੇਖੋ ਕਿੰਨਾ ਪਿਆਰਾ ਇਹ ਦੁਪੱਟਾ ਹੈ, ਬਹੁਤ ਸੋਹਣਾ ਸੂਟ ਹੈ। 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਦੇ ਨਾਲ ਲੀਲਨ ਦੇ ਵਿੱਚ ਸੂਟ ਹੈ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਇਹਦੇ ਚ ਬੜੇ ਪਿਆਰੇ ਸੋਹਣੇ ਕਲਰ ਦਿਖਾਵਾਂਗੇ ਤੁਹਾਨੂੰ। ਬੜਾ ਸੋਹਣਾ ਹੈਗਾ ਪਿੰਕ ਗਾਜਰੀ ਜਿਹਾ ਕਲਰ ਹੈ। ਦੇਖੋ, ਕਲਰ ਹੀ ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਪਿਆਰਾ ਕਲਰ ਹੈ। ਬੜਾ ਸੋਹਣਾ ਛੋਟੇ ਪ੍ਰਿੰਟ ਦੇ ਵਿੱਚ ਹੈ ਜੀ, ਬੜਾ ਸੋਹਣਾ ਬੂਟੀ ਵਾਲਾ ਪ੍ਰਿੰਟ ਆ ਗਿਆ। ਪਿੰਕ ਗਾਜਰੀ ਕਲਰ ਲਾਈਟ ਦੇ ਵਿੱਚ ਹੈ ਜੀ, ਬਹੁਤ ਸੋਹਣਾ ਪਿਓਰ ਲੀਲਨ ਦੇ ਵਿੱਚ ਹੈ ਜੀ। ਇਹ ਬਿਲਕੁਲ ਪਿਓਰ ਲੀਲਨ ਦਾ ਸੂਟ ਹੈ। ਪ੍ਰਿੰਟ ਦੇਖੋ ਸੂਟ ਦਾ। ਸ਼ਰਟ ਨੂੰ ਲਾਈਨਿੰਗ ਲੱਗਣੀ ਹੈ, ਬਾਟਮ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ। ਇਹ ਆ ਜਾਣੀ ਹੈ ਲੁੱਕ। ਘੇਰੇ ਤੇ ਵੀ ਬੜਾ ਸੋਹਣਾ ਲੇਸ ਲੱਗੀ ਹੋਈ ਹੈ ਘੇਰੇ ਤੇ, ਨੈਕ ਤੇ ਵੀ।
ਤੇ ਨਾਲ ਪਿਓਰ ਕਾਟਨ ਦੀ ਬਾਟਮ ਹੈ। ਬਹੁਤ ਹੀ ਪਿਆਰਾ ਦੁਪੱਟਾ ਪੂਰਾ 2.5 ਮੀਟਰ ਦਾ ਪਿਓਰ ਲੀਲਨ ਦਾ ਸੂਟ ਤੇ ਬਹੁਤ ਪਿਆਰੀ ਲੁੱਕ ਆਣੀ ਹੈ ਜੀ ਸਟਿਚ ਕਰਕੇ ਇਹ ਵਾਲੇ ਸੂਟ ਨੂੰ। ਇਹ ਦੇਖੋ, 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਹੈਗਾ ਇਹਦੇ ਵਿੱਚ ਬੜਾ ਸੋਹਣਾ ਬਲੂ ਕਲਰ, ਸੇਮ ਦੇ ਵਿੱਚ ਪਿਓਰ ਲੀਲਨ ਦੀ ਸ਼ਰਟ ਹੈ। ਨੈਕ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ, ਛੋਟੀ ਬੂਟੀ ਦੇ ਵਿੱਚ ਤੇ ਘੇਰੇ ਤੇ ਆ ਗਈ ਲੇਸਿਸ ਦੀ ਡਿਜ਼ਾਈਨਿੰਗ। ਪਿਓਰ ਕਾਟਨ ਦੀ ਬਾਟਮ ਤੇ ਨਾਲ ਹੈਗਾ ਬੜਾ ਪਿਆਰਾ ਦੁਪੱਟਾ। ਕਿੰਨਾ ਪਿਆਰਾ ਸੂਟ ਹੈ ਬਲੂ ਕਲਰ ਦੇ ਵਿੱਚ। ਇਹ ਤਿੰਨ ਕਲਰ ਦਿਖਾਏ ਆ ਮੈਂ ਤੁਹਾਨੂੰ ਪਿਓਰ ਲੀਲਨ ਦੇ ਵਿੱਚ, 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਤੇ ਨੈਕਸਟ ਸੂਟ ਦਿਖਾਉਂਦੇ ਆ ਤੁਹਾਨੂੰ ਕੋਟੇ ਦੇ ਵਿੱਚ। ਕੋਟੇ ਦੀ ਸ਼ਰਟ ਰਹਿਣੀ ਹੈ ਬਹੁਤ ਸੋਹਣੀ, ਕਾਟਨ ਦੀ ਬਾਟਮ ਤੇ ਕੋਟੇ ਦਾ ਹੀ ਦੁਪੱਟਾ ਡਿਜ਼ਾਈਨਰ ਇਸ ਦੇ ਨਾਲ। ਇਹਦੀ ਵੀ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। 3 ਮੀਟਰ ਸ਼ਰਟ ਦਾ ਫੈਬਰਿਕ ਹੈ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ। ਨਾਲ ਕੋਟੇ ਦਾ ਹੀ ਲੈਮਨ ਕਲਰ ਦਾ ਪੀਸ ਲਗਾ ਕੇ, ਗ੍ਰੇ ਸ਼ਰਟ ਹੈ, ਲੈਮਨ ਕਲਰ ਦਾ ਕੋਟੇ ਦਾ ਹੀ ਪੀਸ ਲਗਾ ਕੇ ਸਾਰੀ ਇਹ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਸਾਰਾ ਵਰਕ ਕੀਤਾ ਹੋਇਆ ਸੈਂਟਰ 'ਚ, ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੋਇਆ। ਘੇਰੇ ਤੇ ਵੀ ਡਿਜ਼ਾਈਨਿੰਗ ਹੈ ਲੇਸਿਸ ਦੀ। ਲੁੱਕ ਦੇਖੋ, ਗ੍ਰੇ ਤੇ ਲੈਮਨ ਦੀ ਬਹੁਤ ਪਿਆਰੀ ਲੁੱਕ ਆ ਰਹੀ ਹੈ ਜੀ ਸੂਟ ਦੀ। ਲਾਈਨਿੰਗ ਲੱਗ ਕੇ ਬਣਨੀ ਹੈ ਸ਼ਰਟ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਬਾਜ਼ੂ ਆ ਜਾਣੇ ਆ, ਇਹ ਬਾਜੂ ਤੇ ਡਿਜ਼ਾਈਨਿੰਗ ਆ ਜਾਣੀ ਹੈ ਜੀ ਸਲੀਵਸ ਤੇ। ਬੜਾ ਪਿਆਰਾ ਗ੍ਰੇ ਕਲਰ ਦੇ ਵਿੱਚ ਹੈ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। 3 ਮੀਟਰ ਦੀ ਸ਼ਰਟ ਹੋ ਗਈ ਇੱਕ ਤਰ੍ਹਾਂ ਦੀ ਇਹ, ਕਿਉਂਕਿ ਜਦੋਂ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਲੁੱਕ ਆ ਜਾਣੀ ਜੀ ਸ਼ਰਟ ਦੀ। ਤੇ ਨਾਲ ਹੈਗੀ ਹੈ ਬਾਟਮ, ਤੇ ਬਾਟਮ ਤੇ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ, ਪਿੰਟੈਕਸ ਪਾ ਕੇ ਔਰਗੈਂਜ਼ਾ ਦੇ ਵਿੱਚ ਇਹ ਦੇਖੋ ਡਿਜ਼ਾਈਨਿੰਗ ਕੀਤੀ ਹੋਈ ਹੈ, ਬਹੁਤ ਸੋਹਣੀ। ਇਹ ਸਲਵਾਰ ਤੇ ਪਲਾਜ਼ੋ ਕੁਝ ਵੀ ਤੁਸੀਂ ਬਣਾ ਸਕਦੇ ਹੋ। ਤੇ ਕੋਟੇ ਦਾ ਹੀ ਦੁਪੱਟਾ ਲੈਮਨ ਕਲਰ ਦਾ, ਇਹ ਦੇਖੋ ਕਿੰਨਾ ਪਿਆਰਾ ਕੋਟੇ ਦਾ ਦੁਪੱਟਾ, ਵਰਕ ਵੀ ਹੋਇਆ ਦੁਪੱਟੇ ਤੇ, ਲੇਸ ਦੀ ਵੀ ਡਿਜ਼ਾਈਨਿੰਗ ਹੈ ਤੇ ਕਾਰਨਰਸ ਤੇ ਪੱਲਿਆਂ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰਾ ਵਰਕ ਹੋਇਆ। ਇਹ ਵਿੱਚ ਵੀ ਜਿਹੜੀ ਤੁਹਾਨੂੰ ਇਹ ਲਾਈਨ ਦਿਖ ਰਹੀ ਹੈ, ਇਹ ਸਾਰਾ ਵਰਕ ਕੀਤਾ ਹੋਇਆ। ਬਿਲਕੁਲ ਸੌਫਟ ਦੇ ਵਿੱਚ ਹੈ, ਬੜਾ ਪਿਆਰਾ ਡਿਜ਼ਾਈਨਰ ਸੂਟ। ਇਹ ਲੁੱਕ ਆ ਜਾਣੀ ਜੀ ਸੂਟ ਦੀ।
ਬੜਾ ਪਿਆਰਾ ਸੂਟ ਹੈ, 3000 ਪ੍ਰਾਈਸ ਹੈ ਜੀ ਇਹਦਾ। 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਹੀ ਆਪਾਂ ਤੁਹਾਨੂੰ ਇੱਕ ਕਲਰ ਹੋਰ ਦਿਖਾਵਾਂਗੇ। ਜਿਵੇਂ ਬੇਸ ਹੈ ਜਿਹੜਾ, ਉਹ ਗ੍ਰੇ ਹੀ ਰਹਿਣਾ ਹੈ, ਇਹ ਲੈਮਨ ਹੈ, ਇਹਦੇ ਵਿੱਚ ਲਾਈਟ ਗ੍ਰੀਨ ਕਲਰ ਨਾਲ ਕੰਟਰਾਸਟ ਹੈ ਜੀ। ਬੇਸ ਸੇਮ ਹੈ, ਗ੍ਰੇ ਕਲਰ ਦੇ ਵਿੱਚ ਲਾਈਟ ਗ੍ਰੀਨ ਕਲਰ ਦਾ ਕੰਟਰਾਸਟ, ਉਵੇਂ ਹੀ ਸਾਰਾ ਵਰਕ ਕੀਤਾ ਹੋਇਆ ਸੈਂਟਰ 'ਚ, ਘੇਰੇ ਤੇ ਵੀ ਡਿਜ਼ਾਈਨਿੰਗ ਹੈ ਲੇਸਿਸ ਦੀ। ਇਹ ਸਲੀਵਸ ਆ ਜਾਣੀਆਂ ਅਲੱਗ ਤੋਂ, ਸਲੀਵਸ ਤੇ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। 3 ਮੀਟਰ ਦੀ ਸ਼ਰਟ ਹੈ। ਇਹ ਆ ਗਈ ਆਪਣੀ ਸ਼ਰਟ ਤੇ ਨਾਲ ਹੈਗੀ ਹੈ ਬੜੀ ਪਿਆਰੀ ਕਾਟਨ ਦੀ ਬਾਟਮ ਹੈ। ਬਾਟਮ ਤੇ ਵੀ ਸਾਰੀ ਡਿਜ਼ਾਈਨਿੰਗ ਕੀਤੀ ਹੋਈ ਹੈ। ਚਾਹੇ ਸਲਵਾਰ ਬਣਾ ਲਓ, ਚਾਹੇ ਪਲਾਜ਼ੋ, ਇਹ ਤੁਹਾਡੀ ਚੋਇਸ ਹੈ ਤੁਸੀਂ ਕੀ ਬਣਾਉਣਾ ਨਾਲ। ਤੇ ਨਾਲ ਕੋਟੇ ਦਾ ਹੀ ਦੁਪੱਟਾ ਹੈ, ਬਹੁਤ ਪਿਆਰੇ ਵਰਕ ਦੇ ਨਾਲ। ਲਾਈਟ ਗ੍ਰੀਨ ਜਿਹਾ ਕਲਰ ਹੈ, ਬੜਾ ਸੋਹਣਾ ਗ੍ਰੀਨ ਤੇ ਗ੍ਰੇ ਦਾ ਕੰਟਰਾਸਟ ਹੈ, ਬਿਲਕੁਲ ਲਾਈਟ ਗ੍ਰੀਨ ਕਲਰ। ਕਈ ਵਾਰੀ ਫਰਕ ਪੈ ਜਾਂਦਾ ਵੀਡੀਓ ਦੇ ਵਿੱਚ। ਦੇਖੋ, ਬਹੁਤ ਸੋਹਣਾ ਗ੍ਰੇ ਤੇ ਗ੍ਰੀਨ, ਲਾਈਟ ਗ੍ਰੀਨ ਜਿਹਾ ਕਲਰ ਹੈ, ਘੀਆ ਰੰਗਾ ਰੰਗ ਕਹਿ ਸਕਦੇ ਹਾਂ ਆਪਾਂ ਇਹਨੂੰ। ਇਹ ਲੁੱਕ ਆਣੀ ਹੈ ਸੂਟ ਦੀ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਇਹ ਦੋ ਸੂਟ ਮੈਂ ਤੁਹਾਨੂੰ ਕੋਟੇ ਦੇ ਵਿੱਚ ਦਿਖਾਏ ਆ। ਪ੍ਰਾਈਸ ਹੈਗਾ 3000, 3000 ਪ੍ਰਾਈਸ ਹੈ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.